ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਹੜਾ ਕਿ ਹੁਣ ਪੇਚ ਕਸੂਤਾ ਫਸ ਗਿਆ। ਪੰਜਾਬ ਦੇ ਮੁੱਖ ਮੰਤਰੀ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਔਰ ਜਿੰਨੇ ਵੀ ਪਹਿਲਾਂ ਦੇ ਰਹੇ ਹੋਏ ਮੁੱਖ ਮੰਤਰੀ, ਇਹਨਾਂ ਸਾਰਿਆਂ ਦੇ ਵਿੱਚੋਂ ਇੱਕ ਮਾਮਲਾ ਨਿਕਲ ਕੇ ਸਾਹਮਣੇ ਆ ਗਿਆ। ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਨਾ, ਅੰਕੜਿਆਂ ਮੁਤਾਬਕ ਤੱਥ ਸਾਂਝੇ ਕਰਾਂਗੇ ਕਿ ਪੇਚ ਹੁਣ ਕਿੱਥੇ ਆ ਕੇ ਅੜ ਚੁੱਕਿਆ ਹੈ। ਯਾਨੀ ਪੂਰੇ ਪੰਜਾਬ ਪੱਧਰ ਦੇ ਵਿੱਚ ਸਭ ਤੋਂ ਵੱਧ ਵੋਟ, ਇੱਕ ਅੰਕੜਿਆਂ ਮੁਤਾਬਕ ਤੁਹਾਨੂੰ ਮੈਂ ਸਾਰਿਆਂ ਦੀ ਵੋਟ ਦੱਸੂਗਾ ਕਿ ਕਿੰਨੀ ਕਿੰਨੀ ਹੈ, ਔਰ ਉਸ ਤੋਂ ਬਾਅਦ ਇੱਕ ਐਸੀ ਖਬਰ ਸਾਂਝੀ ਕਰਾਂਗੇ ਜਿਹਦੇ ਨਾਲ ਪੂਰੇ ਪੰਜਾਬ ਪੱਧਰ ਦੇ ਉੱਤੇ ਤਹਿਲਕਾ ਮਚ ਗਿਆ। ਯਾਨੀ ਉਹ ਵੀ ਇੱਕ ਬਹੁਤ ਵੱਡੇ ਸਿਆਸੀ ਪਾਰਟੀ ਦੇ ਲੀਡਰ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਪਿਛਲੇ ਦਿਨੀਂ, ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਐਸਸੀ ਭਾਈਚਾਰੇ ਦੁਆਰਾ ਇੱਕ ਮੀਟਿੰਗ, ਇੱਕ ਪ੍ਰੋਗਰਾਮ ਕੀਤਾ ਗਿਆ ਸੀ, ਜਿਹਦੇ ਵਿੱਚ ਚੰਨੀ ਨੇ ਇਹ ਗੱਲ ਕਹੀ ਸੀ ਕਿ ਭਾਈ ਯੂਥ ਵਿੰਗ ਦੇ ਪ੍ਰਧਾਨ ਔਰ ਵੱਖ-ਵੱਖ ਪਾਰਟੀਆਂ ਦੇ ਵਿੱਚ ਔਰ ਦੂਜੇ ਪਾਸੇ ਮਹਿਲਾ ਵਿੰਗ ਦੀ ਪ੍ਰਧਾਨ, ਯਾਨੀ ਵੱਡੇ ਅਹੁਦਿਆਂ ਦੇ ਉੱਤੇ ਜੱਟ ਸਿੱਖ ਮੌਜੂਦ ਨੇ। ਔਰ ਇਸ ਬਿਆਨ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚ ਗਈ ਸੀ। ਔਰ ਅੱਜ ਤੁਹਾਡੇ ਨਾਲ ਮੈਂ ਉਹ ਖਬਰ ਸਾਂਝੀ ਕਰੂੰਗਾ ਜਿਹੜੀ ਵਾਕਈ ਸੱਚ ਹੈ ਤੇ ਇਸ ਗੱਲ ਨੇ ਪੇਚ ਅੜਾ ਦਿੱਤਾ ਹੈ। ਯਾਨੀ ਮੁੱਖ ਮੰਤਰੀ, ਤੁਹਾਨੂੰ ਵੀ ਪਤਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੱਟ ਸਿੱਖ ਨੇ, ਸੁਖਬੀਰ ਸਿੰਘ ਬਾਦਲ ਵੀ ਆਪਣੇ ਆਪ ਨੂੰ ਜੱਟ ਸਿੱਖ ਕਹਿੰਦੇ ਨੇ। ਔਰ ਦੂਜੇ ਪਾਸੇ ਹੋਰ ਵੀ ਜਿਹੜੇ ਪਹਿਲਾਂ ਦੇ ਚਲੋ ਰਹੇ ਜਿਹੜੇ ਮੁੱਖ ਮੰਤਰੀ, ਉਹਨਾਂ ਨੂੰ ਅਕਸਰ ਤੁਸੀਂ ਜਾਣਦੇ ਹੋ ਕਿ ਉਹ ਵੀ ਜੱਟ ਸਿੱਖ ਸੀ। ਪਰ ਅੱਜ ਤੁਹਾਡੇ ਨਾਲ ਮੈਂ ਇੱਕ ਐਸੀ ਖਬਰ ਸਾਂਝੀ ਕਰਨ ਜਾ ਰਿਹਾ ਜਿਹੜੀ ਕਿ ਬਹੁਤ ਹੀ ਅਹਿਮ ਪੰਜਾਬ ਦੇ ਲੋਕਾਂ ਦੇ ਲਈ। ਇਸ ਗੱਲ ਨੂੰ ਸਮਝ ਲੈਣਾ ਜ਼ਰੂਰੀ ਹੈ ਕਿ ਸਭ ਤੋਂ ਵੱਧ ਵੋਟ ਕਿਹੜੇ ਲੋਕਾਂ ਦੀ ਹੈ ਔਰ ਕਿਹਦੇ ਨਾਲ ਵਿਤਕਰਾ ਹੋ ਰਿਹਾ ਹੈ, ਕੀ ਵਾਕਈ ਸੱਚ ਹੈ ਜਾਂ ਨਹੀਂ। ਪਹਿਲਾਂ ਤੁਹਾਡੇ ਨਾਲ ਇਹ ਅੰਕੜਾ ਸਾਂਝਾ ਕਰਦੇ ਹਾਂ ਕਿ ਵੋਟਾਂ ਕਿਹੜੀ ਜਾਤੀ ਦੀਆਂ ਔਰ ਕਿੰਨੀ ਫੀਸਦੀ ਨੇ। ਸਭ ਤੋਂ ਜ਼ਿਆਦਾ ਵੋਟ ਜਿਹੜੀ ਕਿ 22% ਸਿੱਖ ਜੱਟ ਭਾਈਚਾਰੇ ਦੀ ਹੈ ਔਰ ਉਸ ਤੋਂ ਬਾਅਦ ਮਜ਼੍ਹਬੀ ਸਿੱਖ ਭਾਈਚਾਰਾ ਜਿਹੜਾ, ਇਹਨਾਂ ਦੀ ਵੋਟ 31 ਤੋਂ 33% ਹੈ। ਔਰ ਦੂਜੇ ਪਾਸੇ ਰਮਦਾਸੀਆ ਭਾਈਚਾਰਾ, ਜਿਨ੍ਹਾਂ ਦੀ ਵੋਟ 26% ਹੈ। ਔਰ ਤੁਸੀਂ ਹੁਣ ਇਹ ਵੇਖੋ ਕਿ ਪੰਜਾਬ ਦੇ ਅੰਦਰ 22% ਵੋਟ ਜੱਟ ਸਿੱਖ, 26% ਵੋਟ ਰਮਦਾਸੀਏ, 33% ਵੋਟ ਕੱਲੇ ਮਜ਼੍ਹਬੀ ਸਿੱਖਾਂ ਦੀ ਹੈ। ਕੱਲੀਆਂ ਵੋਟਾਂ ਹੀ ਨਹੀਂ, ਅੱਗੇ ਜਾ ਕੇ ਜਿਹੜੀ ਖਬਰ ਸਾਂਝੀ ਕਰਨੀ ਹੈ ਨਾ, ਬੜੀ ਹੀ ਅਹਿਮ ਹੈ, ਕਿਉਂਕਿ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਹੈ ਪੂਰੇ ਪੰਜਾਬ ਦੇ ਅੰਦਰ ਕਿ ਵਾਕਈ ਵਿਤਕਰਾ ਹੋ ਰਿਹਾ। ਤਾਂ ਤੁਸੀਂ ਹੁਣ ਇੱਕ ਇਹ ਤੁਸੀਂ ਨਿਰਣੇ ਲੈਣਾ ਕਿ ਜਿਹੜਾ ਚੰਨੀ ਦੁਆਰਾ ਇੱਕ ਬਿਆਨ ਦਿੱਤਾ ਗਿਆ ਸੀ, ਦਰਅਸਲ ਦੇ ਵਿੱਚ ਕੁਝ ਲੋਕ ਉਹਨੂੰ ਸਹੀ ਮੰਨਦੇ ਔਰ ਕੁਝ ਨਹੀਂ ਮੰਨਦੇ। ਕਿਉਂ? ਕਿਉਂਕਿ ਚੰਨੀ ਨੇ ਉਸੇ ਹੀ ਵਕਤ ਬਿਆਨ ਕਿਉਂ ਦਿੱਤਾ?
ਜਦੋਂ ਕਿ ਪੰਜਾਬ ਭਰ ਦੇ ਵਿੱਚ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਹਰ ਪਾਰਟੀ ਸਰਗਰਮ ਹੋ ਗਈ ਹੈ। ਅਕਸਰ ਪੂਰੇ ਪੰਜਾਬ ਪੱਧਰ ਦੇ ਵਿੱਚ ਪੂਰਾ ਪਤਾ ਹੈ, ਇੱਕ ਪਾਸੇ ਅਕਾਲੀ ਦਲ ਦਾ ਵੀ ਜ਼ੋਰ ਲੱਗ ਰਿਹਾ ਔਰ ਦੂਜੇ ਪਾਸੇ ਆਮ ਆਦਮੀ ਦਾ ਵੀ ਲੱਗਿਆ ਹੋਇਆ, ਬਾਕੀ ਦੀਆਂ ਪਾਰਟੀਆਂ ਵੀ ਮੈਦਾਨ ਦੇ ਵਿੱਚ ਉਤਰ ਰਹੀਆਂ ਨੇ। ਤਾਂ ਹੁਣ ਚੰਨੀ ਨੇ ਇੱਥੇ ਆ ਕੇ ਬਿਆਨ ਦੇ ਦਿੱਤਾ, ਕਹਿੰਦਾ ਜੀ ਸਾਡੇ ਐਸਸੀ ਭਾਈਚਾਰਾ, ਕਿਸੇ ਦਾ ਨਾਂ ਲਿਆ? ਨਹੀਂ ਲਿਆ। ਪਰ ਹੁਣ ਖਬਰ ਇਹ ਆ ਰਹੀ ਹੈ, ਮਜ਼੍ਹਬੀ ਸਿੱਖ ਕੌਮ ਸਭ ਤੋਂ ਵੱਡੇ ਪੱਧਰ ਦੇ ਉੱਤੇ ਕੁਰਬਾਨੀਆਂ, ਸਭ ਤੋਂ ਵੱਡੇ ਪੱਧਰ ਦੇ ਉੱਤੇ ਵੋਟ ਕੱਲੇ ਪੰਜਾਬ ਦੇ ਅੰਦਰ, ਤਾਂ ਫੇਰ ਮੁੱਖ ਮੰਤਰੀ ਮਜ਼੍ਹਬੀ ਸਿੱਖਾਂ ਦਾ ਕਿਉਂ ਨਹੀਂ? ਦਰਅਸਲ ਦੇ ਵਿੱਚ ਮਜ਼੍ਹਬੀ ਸਿੱਖਾਂ ਦੀ ਵੋਟ ਦੇ ਨਾਲ ਹਰ ਕੋਈ ਮੁੱਖ ਮੰਤਰੀ ਬਣਦਾ, ਚਾਹੇ ਸੁਖਬੀਰ ਬਾਦਲ ਹੈ, ਚਾਹੇ ਭਗਵੰਤ ਸਿੰਘ ਮਾਨ ਹੈ। ਇਸ ਗੱਲ ਨੂੰ ਕੋਈ ਨਕਾਰ ਨਹੀਂ ਸਕਦਾ, ਕਿਉਂਕਿ ਗੱਲ ਇਹ ਸੱਚ ਹੈ। ਤੇ ਸੱਚ ਕਿਵੇਂ ਹੈ, ਮੈਂ ਤੁਹਾਨੂੰ ਇਹਦਾ ਇੱਕ ਬਿਆਨ ਸੁਣਾਉਂਗਾ ਕਿ ਮਾਮਲਾ ਦਰਅਸਲ ਦੇ ਵਿੱਚ ਜਾਤੀਵਾਦ ਤੇ ਚਰਨਜੀਤ ਸਿੰਘ ਚੰਨੀ ਨੇ ਖੜ੍ਹਾ ਕੀਤਾ, ਕਿਉਂਕਿ ਚਰਨਜੀਤ ਸਿੰਘ ਚੰਨੀ ਦਾ ਬਿਆਨ ਸੀ ਕਿ ਸਾਡੇ ਨਾਲ ਵਿਤਕਰਾ ਹੋ ਰਿਹਾ। ਪਰ ਚੰਨੀ ਨੂੰ ਵੀ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਵਿਤਕਰਾ ਖੁਦ ਕਰਵਾ ਰਹੇ ਹੋ, ਕਿਉਂਕਿ ਤੁਸੀਂ ਵੀ ਵੋਟਾਂ ਦੇ ਐਨ ਵਕਤ ਦੇ ਉੱਤੇ ਆ ਕੇ ਬਿਆਨ ਦਿੱਤਾ, ਇੱਕ ਆਪਣੇ ਆਪ ਨੂੰ ਛੋਟੀ ਬਰਾਦਰੀ ਦਾ ਸਾਬਤ ਕਰਕੇ। ਵੈਸੇ ਰਜਵਾੜਾ ਚੰਨੀ ਸਾਰੇ ਲੋਕ ਜਾਣਦੇ ਨੇ, ਇਸ ਗੱਲ ਦੇ ਉੱਤੇ ਵੀ ਕੋਈ ਦੋ ਰਾਇਵਾਂ ਨਹੀਂ ਹੈ। ਅਕਸਰ ਪੂਰਾ ਪੰਜਾਬ ਕਹਿੰਦਾ ਉਹ ਡਰਾਮੇਬਾਜ਼ ਹੈ, ਪਰ ਅਸਲ ਦੇ ਵਿੱਚ ਕਹਾਣੀ ਕੀ ਹੈ, ਪਰ ਮੈਂ ਤੁਹਾਨੂੰ ਇੱਕ ਬਿਆਨ ਸੁਣਾਉਣਾ, ਉਸ ਤੋਂ ਬਾਅਦ ਮਾਮਲਾ ਇਹ ਰਿਕਾਰਡ ਦੇ ਅੰਦਰ ਹੈ, ਸੁਣੋ।
ਪੰਜਾਬ ਵਿੱਚ ਜੱਟ ਸਿੱਖ ਇਕੱਲੀ ਅਜਿਹੀ ਜਾਤੀ ਹੈ ਜਿਸ ਦੀ ਵੋਟ ਪ੍ਰਤੀਸ਼ਤ ਲਗਭਗ 20 ਤੋਂ 22% ਦੱਸੀ ਜਾਂਦੀ ਹੈ। ਨੁਮਾਇੰਦਗੀ ਉਸ ਤੋਂ ਕਿਤੇ ਵੱਧ ਹੈ। ਸਭ ਤੋਂ ਵੱਡਾ ਹਿੱਸਾ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਆਉਂਦਾ ਆ। ਮਜ਼੍ਹਬੀ ਸਿੱਖ ਭਾਈਚਾਰੇ ਦੀ ਵੋਟ ਜਿਹੜੀ ਹੈ ਉਹ 31 ਤੋਂ 33% ਹੈ। ਦੂਜੇ ਨੰਬਰ ਤੇ ਰਵਿਦਾਸੀਆ ਭਾਈਚਾਰਾ, ਜਿਹਦੀ ਵੋਟ ਲਗਭਗ 26% ਹੈ।
ਤਾਂ ਸੁਣ ਲਿਆ, ਪੰਜਾਬ ਵਾਲੇ ਇਤਿਹਾਸਕਾਰ ਵੀ ਇਹ ਗੱਲ ਦੱਸ ਰਹੇ ਨੇ ਕਿ ਪੰਜਾਬ ਦੇ ਅੰਦਰ ਸਭ ਤੋਂ ਵੱਧ ਵੋਟ ਮਜ਼੍ਹਬੀ ਸਿੱਖਾਂ ਦੀ। ਤੇ ਯਾਰ ਫੇਰ ਬਹੁਤ ਸਾਰੇ ਲੰਮੇ ਟਾਈਮ ਤੋਂ ਵੇਖਦੇ ਆ ਰਹੇ ਹਾਂ ਪੰਜਾਬ ਦੇ ਅੰਦਰ। ਹੁਣ ਮੈਂ ਤੁਹਾਨੂੰ ਵੀ ਪੁੱਛਣਾ ਚਾਹੂੰਗਾ, ਇਹ ਸਾਡੀ ਇਹਦੇ ਵਿੱਚ ਥਿਉਰੀ ਨਹੀਂ ਹੈ, ਪਰ ਇੱਕ ਮਾਮਲਾ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਕਿਉਂਕਿ ਖਬਰਾਂ ਦੇ ਮੁਤਾਬਕ ਮਜ਼੍ਹਬੀ ਸਿੰਘਾਂ ਦੀ ਵੋਟ ਜ਼ਿਆਦਾ ਦੱਸੀ ਜਾ ਰਹੀ ਹੈ। ਪਰ ਇਹਦੇ ਵਿੱਚ ਹੁਣ ਤੁਸੀਂ ਇਹ ਦੱਸਣਾ ਕਿ ਮਜ਼੍ਹਬੀ ਸਿੱਖ ਮੁੱਖ ਮੰਤਰੀ ਕਦੋਂ ਬਣਿਆ ਸੀ ਜਾਂ ਕਦੋਂ ਬਣੂਗਾ, ਕਿਉਂਕਿ ਮਜ਼੍ਹਬੀ ਸਿੰਘਾਂ ਦੀ ਵੋਟ 33% ਦੱਸੀ ਜਾ ਰਹੀ ਹੈ ਔਰ ਦੂਜੇ ਪਾਸੇ ਵਿਤਕਰਾ ਤਾਂ ਵਾਕਈ ਹੋ ਰਿਹਾ ਹੈ। ਯਾਨੀ ਮੁੱਖ ਮੰਤਰੀ ਸਾਬਕਾ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਇੱਕ ਬਿਆਨ ਦਿੱਤਾ, ਕਹਿੰਦਾ ਸਾਡੇ ਨਾਲ ਵਿਤਕਰਾ ਹੋ ਰਿਹਾ। ਪਰ ਇਹਦੇ ਤੇ ਵੀ ਮੈਂ ਸਵਾਲ ਇਹ ਕਰਦਾ ਕਿ ਚੰਨੀ ਕਦੋਂ ਦਾ ਸਿਆਸਤ ਦੇ ਅੰਦਰ, ਕਦੇ ਪਹਿਲਾਂ ਤਾਂ ਨਹੀਂ ਇਹੋ ਜਿਹਾ ਬਿਆਨ ਜਿਹਾ ਸੁਣਿਆ ਕਿ ਭਾਈ ਸਾਡੇ ਐਸਸੀ ਭਾਈਚਾਰੇ ਨੂੰ ਪਿੱਛੇ ਰੱਖ ਰਹੇ ਹੋ। ਜਦੋਂ ਤੁਹਾਨੂੰ ਪਤਾ ਹੈ ਕਿ ਇਹ ਗੱਲ ਵਾਕਈ ਸੱਚ ਹੈ, ਸਾਡੇ ਨਾਲ ਵਿਤਕਰਾ ਹੈ, ਤੇ ਫਿਰ ਤੁਸੀਂ ਪਹਿਲਾਂ ਆਵਾਜ਼ ਕਿਉਂ ਨਹੀਂ ਚੱਕੀ? ਐਨ ਵਕਤ ਜਦੋਂ ਕਿ 27 ਦਾ ਸਮਾਂ ਨੇੜੇ ਲੱਗਦਾ ਆ ਰਿਹਾ, ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਹਰ ਇੱਕ ਨੇਤਾ, ਹਰ ਇੱਕ ਪਾਰਟੀ ਝੂਠ ਬੋਲਣ ਤੇ, ਝੂਠੇ ਦਾਅਵੇ ਕਰਨ ਤੇ ਸਾਰੇ ਤੁਲੇ ਹੋਏ ਨੇ। ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਦੁਆਰਾ ਭਾਸ਼ਣ ਬਹੁਤ ਜ਼ਿਆਦਾ ਤੇਜ਼ ਕੀਤਾ ਜਾ ਰਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਡੇਗਾਂਗੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਪੰਜਾਬ ਦਾ ਜਿਹੜਾ ਐਸਸੀ ਭਾਈਚਾਰਾ ਨਾ, ਖਾਸ ਕਰਕੇ ਜਿਹੜਾ ਕਿ ਰਮਦਾਸੀਆ ਭਾਈਚਾਰਾ, ਮਜ਼੍ਹਬੀ ਸਿੱਖ, ਵੈਸੇ 37 ਬਰਾਦਰੀਆਂ ਦੇ ਵਿੱਚ ਮੌਜੂਦ ਹਨ ਔਰ ਇਹਨਾਂ ਨੂੰ ਬਿਲਕੁਲ ਉਸੇ ਹੀ ਪ੍ਰਕਾਰ ਜਿਵੇਂ ਕਿ ਵੱਡੇ ਬਾਦਲ ਦੁਆਰਾ ਗੱਲਾਂ ਨਾਲ ਘੁਮਾਇਆ ਜਾਂਦਾ ਸੀ, ਐਸੇ ਹੀ ਪ੍ਰਕਾਰ ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਪੰਜਾਬ ਦੇ ਲੋਕਾਂ ਨੂੰ ਆਪਣੇ ਪਿੱਛੇ ਲਾਉਣ ਤੇ ਲੱਗੇ ਨੇ ਕਿ ਇਹੀ ਗਰੀਬ ਲੋਕ ਸਾਡੀ ਸਰਕਾਰ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਐਸਸੀ ਭਾਈਚਾਰੇ ਦਾ ਹੀ ਹੁੰਦਾ। ਇਸ ਗੱਲ ਨੂੰ ਪੂਰਾ ਪੰਜਾਬ ਜਾਣਦਾ ਔਰ ਰਿਕਾਰਡ ਦੇ ਵਿੱਚ। ਤਾਂ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਸਾਡੀ ਇਹਦੇ ਵਿੱਚ ਇੱਕ ਵੀ ਥਿਉਰੀ ਨਹੀਂ ਹੈ, ਕਿਉਂਕਿ ਜਿਹੜੀ ਖਬਰਾਂ ਮੁਤਾਬਕ ਤੁਹਾਨੂੰ ਖਬਰ ਦਿੱਤੀ ਹੈ, ਔਰ ਇਸ ਖਬਰ ਦੇ ਮੁਤੱਲਕ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਣੇ ਕਮੈਂਟ ਜ਼ਰੂਰ ਕਰਨੇ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।